ਅਗਲੀ ਗੱਲਬਾਤ ਦੋਸਤੋ ਐਲਨ ਮਸਕ ਬਾਰੇ। ਐਲਨ ਮਸਕ ਨੇ ਜਿਹੜੀ ਈਮੇਲ ਕੀਤੀ ਸੀ ਕੱਲ੍ਹ, ਆਪਾਂ ਬਹੁਤ ਵਿਸਥਾਰ ਦੇ ਵਿੱਚ ਗੱਲਬਾਤ ਕੀਤੀ ਸੀ ਕਿ ਈਮੇਲ ਦੇ ਵਿੱਚ ਉਹਨਾਂ ਨੇ ਫੈਡਰਲ EMPLOYEES ਨੂੰ ਕਿਹਾ ਕਿ ਤੁਸੀਂ ਸਾਨੂੰ ਦੱਸੋ ਤੁਸੀਂ ਕੀ ਕਰਦੇ ਹੋ, ਪਿਛਲੇ ਹਫ਼ਤੇ ਦੇ ਵਿੱਚ ਕੀ ਕੀਤਾ, ਜੇ ਨਹੀਂ ਦੱਸਦੇ ਤਾਂ ਅਸੀਂ ਸਮਝਾਂਗੇ ਕਿ ਤੁਹਾਡੀ ਨੌਕਰੀ ਤੁਸੀਂ ਛੱਡ ਚੁੱਕੇ ਆ। ਹੁਣ ਕਨਫਿਊਜ਼ਨ ਹੋ ਗਿਆ ਸੀ। ਇਹ ਤੋਂ ਬਾਅਦ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਕਈ ਜਿਹੜੀਆਂ ਫੈਡਰਲ ਏਜੰਸੀ ਸੀਗੀਆਂ ਉਹਨਾਂ ਨੂੰ ਪਤਾ ਨਹੀਂ ਸੀ ਲੱਗਦਾ ਵੀ ਹੁਣ ਕਰੀਏ ਕੀ। ਇੱਕਦਮ ਜਿਹੜੀ ਚਿੱਠੀ ਆ ਗਈ, ਈਮੇਲ ਆ ਗਈ, ਉਹਦੇ ਵਿੱਚ ਕਿਹਾ ਕਿ ਤੁਸੀਂ ਦੱਸੋ ਵੀ ਤੁਹਾਨੂੰ ਉਹਨੂੰ ਸਮਝ ਨਹੀਂ ਲੱਗੀ ਵੀ ਇਹਨੂੰ ਫੋਲੋ ਕਰਨਾ ਚਾਹੀਦਾ ਜਾਂ ਇਹਨੂੰ ਫੋਲੋ ਨਹੀਂ ਕਰਨਾ ਚਾਹੀਦਾ। ਹੁਣ ਟਰੰਪ ਐਡਮਿਨਿਸਟ੍ਰੇਸ਼ਨ ਨੇ ਇਹਦਾ ਜਵਾਬ ਦਿੱਤਾ। ਜਿਹੜੀ ਆਫਿਸ ਆਫ ਪਰਸਨਲ ਮੈਨੇਜਮੈਂਟ ਆ, ਓ ਪੀ ਐਮ ਜਿਹਨੂੰ ਕਹਿੰਦੇ ਆ, ਜਿਹੜੀ ਫੈਡਰਲ ਐਚ ਆਰ ਮੈਟਰਸ ਨੂੰ ਹੈਂਡਲ ਕਰਦੀ ਆ, ਉਹਨਾਂ ਨੇ ਏਜੰਸੀਜ਼ ਨੂੰ ਦੱਸਿਆ ਕਿ ਉਹ ਮਸਕ ਦੀ ਇਸ ਡਿਮਾਂਡ ਨੂੰ ਇਗਨੋਰ ਕਰ ਸਕਦੇ ਆ। ਜਿਹੜੇ ਮਸਕ ਤੇ ਟਰੰਪ ਆ, ਉਹਨਾਂ ਦਾ ਮਿਕਸਡ ਮੈਸੇਜ ਜਿਹੜਾ ਹੈਗਾ, ਟਰੰਪ ਨੇ ਸੁਜੈਸਟ ਇਹ ਕੀਤਾ ਆ ਕਿ ਜਿਹੜੇ ਨਾਨ ਰਿਸਪੌਂਡਰ ਨੇ, ਮਤਲਬ ਜਿਹੜੇ ਇਸ ਈਮੇਲ ਦਾ ਜਵਾਬ ਨਹੀਂ ਦੇਣਗੇ, ਉਹਨਾਂ ਨੂੰ ਹਜੇ ਫਾਇਰ ਕੀਤਾ ਜਾ ਸਕਦਾ, ਜਦੋਂ ਕਿ ਮਸਕ ਕਹਿ ਰਹੇ ਆ ਕਿ ਉਹਨਾਂ ਨੂੰ ਇੱਕ ਹੋਰ ਚਾਂਸ ਦਿੱਤਾ ਜਾ ਸਕਦਾ। ਜਿਹੜੀ ਹੁਣ ਇਹਦੇ ਚ ਰੌਲਾ ਇਹ ਪੈ ਗਿਆ ਵੀ ਸਿਕਿਉਰਿਟੀ ਕੰਸਰਨ, ਜਿੱਦਾਂ ਐਫ ਬੀ ਆਈ ਆ ਜਾਂ ਸਟੇਟ ਡਿਪਾਰਟਮੈਂਟ ਆ, ਜੇ ਐਲਨ ਮਸਕ ਨੇ ਉਹਨੂੰ ਪੁੱਛਿਆ ਕਿ ਤੁਸੀਂ ਪੰਜਾਂ ਦਿਨਾਂ 'ਚ ਕੀ ਕੀਤਾ, ਉਹ ਮੈਨੂੰ ਸੋਮਵਾਰ ਰਾਤ ਤੱਕ ਈਮੇਲ ਕਰਕੇ ਦੱਸੋ, ਤੇ ਹੋ ਸਕਦਾ ਉਹਨਾਂ ਨੇ ਕੋਈ ਗੁਪਤ ਕੰਮ ਕੀਤਾ ਹੋਵੇ ਜਾਂ ਉਹਨਾਂ ਦਾ ਜਿਹੜਾ ਹੁਣ ਐਫ ਬੀ ਆਈ ਦਾ ਤਾਂ ਕੰਮ ਹੀ ਇਹ ਆ, ਸੌ ਤਰ੍ਹਾਂ ਦੀ ਸਿਕਿਉਰਿਟੀ, ਉਹਨਾਂ ਦੀ ਜਿਹੜੀ ਸੀਕ੍ਰੇਸੀ ਆ, ਉਹ ਆਪਰੇਸ਼ਨ ਚੱਲਦੇ ਆ ਜਾਂ ਉਹ ਕੀ ਕਰਦੇ ਆ, ਉਹ ਜੇ ਦੱਸ ਦੇਣਗੇ ਈਮੇਲ ਕਰਕੇ, ਉਹ ਤੇ ਸਾਰੇ ਦੀ ਸਾਰੀ ਲੀਕ ਹੋ ਜਾਊਗੀ। ਜਿਹੜੀ ਸੈਂਸਿਟਿਵ ਇਨਫੋਰਮੇਸ਼ਨ ਆ ਉਹ ਤਾਂ ਫਿਰ ਇਹਦਾ ਮਤਲਬ ਜਨਤਕ ਹੋ ਗਈ, ਜਨਤਕ ਨਹੀਂ ਹੋ ਗਈ, ਘੱਟੋ ਘੱਟ ਐਲਨ ਮਸਕ ਦੇ ਕੋਲ ਜਾਂ ਇੱਕ ਹੋਰ ਡਿਪਾਰਟਮੈਂਟ ਦੇ ਕੋਲ ਤੇ ਚਲੇ ਗਈ ਨਾ ਵਿਦਇਨ ਸਰਕਾਰ। ਉਹ ਇੱਕ ਮਸਲਾ ਆ। ਕੁਛ ਜਿਹੜੀਆਂ ਏਜੰਸੀ ਸੀ ਉਹਨਾਂ ਨੇ ਕੱਲ੍ਹ ਕਿਹਾ ਸੀ ਕਿ ਇਹਨੂੰ ਇਗਨੋਰ ਕਰ ਦਿਓ, ਜਿਵੇਂ ਨਾਸਾ ਆ ਜਾਂ ਐਗਰੀਕਲਚਰ ਡਿਪਾਰਟਮੈਂਟ ਆ, ਉਹਨਾਂ ਨੇ ਆਪਣੇ ਮੁਲਾਜ਼ਮਾਂ ਨੂੰ ਕਿਹਾ ਸੀ ਕਿ ਤੁਸੀਂ ਇਹਦਾ ਜਵਾਬ ਨਾ ਦਿਓ। ਦੂਜੇ ਜਿਵੇਂ ਇੰਟੀਰੀਅਰ ਡਿਪਾਰਟਮੈਂਟ ਨੇ, ਉਹਨਾਂ ਨੇ ਕਿਹਾ ਸੀ ਕਿ ਤੁਸੀਂ ਜਵਾਬ ਦਿਓ। ਸੋ ਇਹਦੇ ਨਾਲ ਹੁਣ ਕੰਮ ਤਾਂ ਕੀ ਹੋਣਾ ਸੀ ਵੀ ਉਹਨਾਂ ਨੇ ਜਵਾਬ ਦੇਣਾ ਸੀ ਕਿ ਨਹੀਂ ਦੇਣਾ ਸੀ। ਇੱਕ ਕੰਮ ਜ਼ਰੂਰ ਹੋਇਆ ਕਿ ਕੰਮਕਾਰ ਦੇ ਵਿੱਚ ਵਿਘਨ ਜ਼ਰੂਰ ਪੈ ਗਿਆ, ਜਿਹੜੀ ਡਿਸਰਪਸ਼ਨ ਜ਼ਰੂਰ ਹੋ ਗਈ ਇਹਦੇ ਨਾਲ ਕਿ ਇੱਕਦਮ ਚਿੱਠੀ ਆ ਜਾਣੀ ਕਿ ਤੁਸੀਂ ਦਿਓ ਜਵਾਬ, ਤੇ ਉਹਦੇ ਤੋਂ ਬਾਅਦ ਫਿਰ ਜਿਹੜੀਆਂ ਸਿਕਿਉਰਿਟੀ ਡਿਊਟੀਆਂ ਜਿਹੜੀਆਂ ਉਹ ਰਿਪੋਰਟ ਲਿਖਣ ਜਾਂ ਕੀ ਕਰਨ, ਉਹਦੇ ਨਾਲ ਮਤਲਬ ਇੱਕ ਜਿਹੜਾ ਏਅਰਪੋਰਟ ਦੇ ਉੱਤੇ ਲਾਈਨਾਂ ਜਾਂ ਮਤਲਬ ਕੰਮ ਘੱਟ ਜ਼ਰੂਰ ਹੋਇਆ ਇਹਦੇ ਨਾਲ, ਇੰਪਰੂਵ ਤਾਂ ਨਹੀਂ ਹੋਇਆ ਕਿਉਂਕਿ ਕਨਫਿਊਜ਼ਨ ਹੋ ਗਈ। ਫੈਡਰਲ ਵਾਚਡੌਗ ਏਜੰਸੀ ਆ, ਉਹਨਾਂ ਨੇ ਕੁਛ ਜਿਹੜੇ ਕਿਹਾ ਕਿ ਟਰੰਪ ਐਡਮਿਨਿਸਟ੍ਰੇਸ਼ਨ ਜਿਹੜੇ ਕੰਮ ਕਰ ਰਹੀ ਹੈ ਇਲੀਗਲ ਆ, ਸਰਕਾਰ ਦੇ ਲੀਡਰਾਂ ਦੇ ਉੱਤੇ ਇਹਦਾ ਬੈਕਲੈਸ਼ ਵੀ ਹੋਇਆ। ਬਜਾਏ ਇਹਦੇ ਕਿ ਕੁਛ ਜਿਹੜੀ ਕਾਰਜ ਕੁਸ਼ਲਤਾ ਆ, ਐਫੀਸ਼ੀਐਂਸੀ ਆ, ਉਹ ਵੱਧਦੀ, ਪ੍ਰੋਡਕਟਿਵਿਟੀ ਇਸ ਈਮੇਲ ਤੋਂ ਬਾਅਦ ਘਟੀ ਦੱਸੀ ਜਾ ਰਹੀ ਹੈ।